ਚੈਨਲ ਦੇਖ ਰਹੇ ਸਾਰੇ ਸੱਜਣਾਂ ਨੂੰ ਜੀ ਆਇਆਂ ਨੂੰ। ਬਾਈ ਜੀ, ਤੁਸੀਂ ਦੇਖ ਰਹੇ ਹੋ ਸ਼ੂਟ ਚੱਲ ਰਿਹਾ, ਅੰਤਾਂ ਦੀ ਗਰਮੀ ਪੈ ਰਹੀ ਆ। ਆਹ ਦੇਖੋ ਸਾਡਾ ਹੋਣਹਾਰ ਕਲਾਕਾਰ ਆ ਜਿਹੜਾ ਵਈਆਂ ਦੇ ਨਾਲ ਕਹਾਂ ਸੇ ਲਾਂਘ ਰਹੇ ਹੋ, ਕਹਾਂ ਸੇ ਟਾਪ ਰਹੇ ਹੋ, ਜੀਰੀ ਕਬ ਲਗਾ ਦੋਗੇ, ਬਾਤਾਂ ਛਾਤਾਂ ਨੇ ਜਿਹੜੀਆਂ ਕਰਨ ਲੱਗਿਆ ਹੋਇਆ। ਤੇ ਅੰਤਾਂ ਦੀ ਗਰਮੀ ਦੇ ਵਿੱਚ ਹੱਡ ਤੋੜ ਮਿਹਨਤ ਕਰ ਰਹੇ ਨੇ। ਆ ਦੇਖੋ ਤੁਸੀਂ, ਕਿਉਂ ਦੇਖਦੇ ਹੋ, ਚੱਲਦੇ ਨੇ ਮਸ਼ੀਨ ਵਾਂਗੂ ਬਈਏ। ਠੀਕ ਹੈ, ਇਹ ਪ੍ਰਵਾਸੀ ਨੇ ਬਾਈ, ਪ੍ਰਵਾਸੀ। ਐਨ ਮਤਲਬ ਜਵਾਲਾਮੁਖੀ ਵਰਗਾ ਪਾਣੀ ਹੈ ਜਿੱਥੇ ਲੱਗੇ ਹੋਏ ਨੇ, ਜਵਾਲਾਮੁਖੀ ਵਰਗਾ। ਤੇ ਇਧਰੋਂ ਹੁਣ ਅੱਗੇ ਆ ਜਾਓ ਤੁਸੀਂ, ਤੇ ਆਹ ਸ਼ੂਟ ਹੋ ਰਿਹਾ ਬਾਈ, ਉਧਰੋਂ ਕੈਮਰਾ ਚੱਲ ਰਿਹਾ ਤੇ ਕੈਮਰਾਮੈਨ ਮੈਡਮ ਪ੍ਰੀਤ ਜੀ ਸ਼ੂਟ ਤੇ ਵਿਅਸਤ ਨੇ। ਇਹ ਤੁਸੀਂ ਦੇਖ ਰਹੇ ਹੋ। ਆਹ ਪਿਛਲਾ ਦ੍ਰਿਸ਼ ਦੇਖ ਲਓ, ਸੂਰਜ ਨਾਲ ਅੱਖਾਂ ਵੀ ਬੰਦ ਹੋਈਆਂ ਜਾਂਦੀਆਂ ਨੇ। ਸਾਰੇ ਪਾਸੇ ਪਾਣੀ ਹੈ ਪਾਣੀ, ਪਾਣੀ ਹੈ ਪਾਣੀ, ਪਾਣੀ ਹੈ ਪਾਣੀ। ਕਿਉਂ ਮੰਨਦੇ ਹੋ? ਕਿਉਂ ਹੱਡ ਤੋੜ ਮਿਹਨਤ ਕਰਨੀ ਪੈਂਦੀ ਆ ਬਈ ਕਾਮਯਾਬ ਹੋਣ ਵਾਸਤੇ, ਹੱਡ ਤੋੜ ਮਿਹਨਤ। ਆਓ ਤੁਰਿਆ ਆਉਂਦਾ, ਆਓ ਜਾਂਦਾ ਪਰਾਂ ਨੂੰ, ਆਓ ਜਾਂਦਾ ਪਰਾਂ ਨੂੰ। ਤੇ ਹੁਣ ਆਓ, ਆਓ ਦੇਖੋ, ਆਓ ਦੇਖੋ, ਆਓ ਦੇਖੋ, ਡਾਇਰੈਕਸ਼ਨ ਦਿੰਦਾ ਹੋਇਆ ਬਾਈ, ਡਾਇਰੈਕਸ਼ਨ ਦੇ ਰਿਹਾ। ਕਹਿੰਦਾ ਵੀ ਮੈਂ ਉਹ ਉੱਥੋਂ ਆਉਂਗਾ, ਇਹਨਾਂ ਨੂੰ ਪੁੱਛੂੰਗਾ ਵੀ ਛੋਟੂ ਜੀਰੀ ਲਾਤੀ ਤੇ ਕੱਲ ਨੂੰ ਲਾ ਦੂੰਗਾ। ਦੇਖੋ ਸੂਰਜ ਦੀ ਤਪਸ਼ ਤੇ ਉੱਤੇ ਵੀ ਆ ਤੇ ਸੂਰਜ ਨੀਚੇ ਵੀ ਆ। ਪੂਰੀ ਮਤਲਬ ਯਾਰ ਖੜਿਆ ਨਹੀਂ ਜਾਂਦਾ, ਖੜਿਆ ਨਹੀਂ ਜਾਂਦਾ। ਆ ਦੇਖੋ ਹੁਣ ਲੋਕੇਸ਼ਨ ਹੈ ਜਿਹੜਾ ਅਗਲਾ ਸ਼ਾਟ ਆ, ਉਹਦੀ ਲੋਕੇਸ਼ਨ ਹੈ ਜਿਹੜੀ ਸੈੱਟ ਕਰਕੇ ਦੇਖ ਰਿਹਾ ਬਾਈ ਜੀ। ਬਣੇ ਰਹੋ, ਧੰਨਵਾਦ, ਜਿਉਂਦੇ।